ਕੂਕਾ ਤਲਵੰਡੀ ਦਾ ਇਹ ਰਹਿਣ ਵਾਲਾ ਸੀਗਾ ਤੇ ਪਿਛਲੇ 35 ਸਾਲਾਂ ਤੋਂ ਅਮਰੀਕਾ ਦੇ ਵਿੱਚ ਰਹਿ ਰਿਹਾ ਸੀਗਾ। ਤਾਂ ਨਵੀਨ ਸਿੰਘ, ਜਿਸ ਦਾ ਅਮਰੀਕਾ ਦੇ ਵਿੱਚ ਬਹੁਤ ਵਧੀਆ ਕਾਰੋਬਾਰ ਸੀਗਾ, ਕਿਉਂਕਿ ਪਿਛਲੇ 35 ਸਾਲਾਂ ਤੋਂ ਇਹ ਅਮਰੀਕਾ ਦੇ ਵਿੱਚ ਰਹਿ ਰਿਹਾ ਸੀਗਾ, ਮਿਹਨਤ ਉਸਨੇ ਕੀਤੀ ਤੇ ਉਹ ਕਈ ਸਟੋਰਾਂ ਦਾ ਮਾਲਕ ਵੀ ਬਣਿਆ। ਤਾਂ ਦੱਸ ਦਈਏ ਕਿ ਕੱਲ ਦੇਰ ਰਾਤ ਜਦੋਂ ਉਹ ਆਪਣਾ ਸਟੋਰ ਬੰਦ ਕਰਨ ਜਾ ਰਿਹਾ ਸੀਗਾ, ਤਾਂ ਉਸ ਮੌਕੇ ਇੱਕ ਅਮਰੀਕੀ ਮੂਲ ਦਾ ਇੱਕ ਵਿਅਕਤੀ ਉਸ ਦੇ ਸਟੋਰ ਦੇ ਉੱਪਰ ਆਉਂਦਾ ਤੇ ਉਸ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਆ ਤੇ ਉਸ ਵਿਅਕਤੀ ਦੇ ਵੱਲੋਂ ਨਵੀਨ ਸਿੰਘ ਦੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਨਵੀਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਤਾਂ ਮੰਦਭਾਗੀ ਖਬਰ ਹੈਗੀ ਆ। ਬਹੁਤੇ ਜਿਹੜੇ ਪੰਜਾਬੀ ਨੇ ਉਹ ਕੈਨੇਡਾ, ਅਮਰੀਕਾ, ਵੱਖ-ਵੱਖ ਮੁਲਕਾਂ ਦੇ ਵਿੱਚ ਪ੍ਰਵਾਸ ਕਰਦੇ ਨੇ, ਤਾਂ ਜੋ ਕੁਝ ਲੋਕ ਮਜਬੂਰੀ ਵਸ ਪ੍ਰਵਾਸ ਕਰਦੇ ਨੇ, ਕੁਝ ਲੋਕ ਸ਼ੌਂਕ ਨੂੰ ਕਰਦੇ ਨੇ, ਕੁਝ ਜਿਹੜੇ ਅੱਜ ਦੀ ਜੇਕਰ ਨਵੀਂ ਪੀੜ੍ਹੀ ਦੀ ਗੱਲ ਕੀਤੀ ਜਾਵੇ ਤਾਂ ਉਹ ਪੜ੍ਹਾਈ ਦੇ ਲਈ ਜਿਹੜੀ ਉਹ ਪ੍ਰਵਾਸ ਕਰਦੇ ਆ। ਤਾਂ ਬਹੁਤੇ ਜੇਕਰ ਅਸੀਂ ਵੇਖਿਆ ਜਾਵੇ ਤਾਂ ਜਦੋਂ ਨਿਗਾਹ ਆਪਾਂ ਆਲੇ ਦੁਆਲੇ ਮਾਰਦੇ ਆ ਤਾਂ ਬਹੁਤੇ ਲੋਕ ਉਹੀ ਨੇ ਜਿਹੜੇ ਮਜਬੂਰੀ ਵਸ ਜਿਹੜੇ ਪ੍ਰਵਾਸ ਕਰਦੇ ਨੇ। ਤਾਂ ਸ਼ਾਇਦ ਨਵੀਨ ਵੀ 35 ਸਾਲ ਪਹਿਲਾਂ ਇਸੇ ਤਰ੍ਹਾਂ ਉਹ ਅਮਰੀਕਾ ਦੇ ਵਿੱਚ ਗਿਆ, ਸ਼ਿਕਾਗੋ ਉੱਥੇ ਪਹੁੰਚਦਾ, ਮਿਹਨਤ ਉੱਥੇ ਕਰਦਾ। ਮਿਹਨਤ ਅੱਜ ਵੀ ਪੰਜਾਬੀ ਜਿਹੜੇ ਆ ਭਾਵੇਂ ਕਿਸੇ ਵੀ ਮੁਲਕ ਦੇ ਵਿੱਚ ਬੈਠੇ ਹੋਣ, ਉਹ ਉਸੇ ਤਰ੍ਹਾਂ ਕਰਦੇ ਨੇ। ਤਾਂ ਇਸੇ ਮਿਹਨਤ ਦੇ ਸਦਕਾ ਨਵੀਨ ਜਿਹੜੇ ਕਈ ਸਟੋਰਾਂ ਦਾ ਉਹ ਮਾਲਕ ਬਣ ਜਾਂਦਾ। ਤਾਂ ਉਸ ਦੇ ਵੱਲੋਂ ਜੋ ਸਟੋਰ ਚਲਾਇਆ ਜਾਂਦਾ ਸੀਗਾ, ਉਸ ਸਟੋਰ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਇਸ ਸਟੋਰ ਤੇ ਉੱਪਰ ਨਵੀਨ ਕੰਮ ਕਰਦਾ ਸੀਗਾ। ਉਹ ਆਪਣਾ ਪੂਰਾ ਸਟੋਰ ਜਦੋਂ ਬੰਦ ਕਰਨ ਦੇ ਲਈ ਬੰਦ ਕਰਕੇ ਘਰ ਜਾਣ ਦੀ ਤਿਆਰੀ ਕਰ ਰਿਹਾ ਹੁੰਦਾ ਤਾਂ ਉਸ ਮੌਕੇ ਇੱਕ ਅਮਰੀਕੀ ਮੂਲ ਦਾ ਵਿਅਕਤੀ ਆਉਂਦਾ, ਉਸ ਦੇ ਨਾਲ ਬਹਿਸ ਹੋ ਜਾਂਦੀ ਆ, ਜਿਸ ਦੇ ਵਿੱਚ ਨਵੀਨ ਦੀ ਮੌਤ ਹੋ ਜਾਂਦੀ ਆ। ਤਾਂ ਇੱਕ ਪਾਸੇ 35 ਸਾਲ ਪਹਿਲਾਂ ਜਿਹੜਾ ਨਵੀਨ ਆਪਣੀ ਕਿਸਮਤ ਬਦਲਣ ਦੇ ਲਈ ਅਮਰੀਕਾ ਗਿਆ ਸੀਗਾ, ਕਿਸਮਤ ਉਸ ਦੀ ਬਦਲਦੀ ਵੀ ਹੈਗੀ ਆ, ਉੱਥੇ ਮਿਹਨਤ ਬੜੀ ਕਰਦਾ, ਸਟੋਰਾਂ ਦਾ ਉਹ ਮਾਲਕ ਬਣਦਾ, ਪਰ ਉਸ ਨੂੰ ਨਹੀਂ ਪਤਾ ਸੀਗਾ ਕਿ ਉਸ ਦੇ ਨਾਲ ਇੰਜ ਵਾਪਰੇਗੀ। ਤਾਂ ਪਿੱਛੇ ਪੰਜਾਬ ਦੇ ਵਿੱਚ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ, ਕਿਉਂਕਿ ਇੱਕ ਮਿਹਨਤੀ ਪੁੱਤ ਜਿਹੜਾ ਉਹਨਾਂ ਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਕਿਸੇ ਵਿਅਕਤੀ ਦੇ ਵੱਲੋਂ ਗੋਲੀ ਮਾਰ ਦਿੱਤੀ ਗਈ ਹੈ। ਤਾਂ ਜਿਸ ਵਿਅਕਤੀ ਦੇ ਵੱਲੋਂ ਗੋਲੀ ਮਾਰੀ ਗਈ ਆ, ਉਸ ਨੂੰ ਅਮਰੀਕਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤਾਂ ਦੱਸ ਦਈਏ ਕਿ ਕਪੂਰਥਲਾ ਦਾ ਇਹ ਰਹਿਣ ਵਾਲਾ ਸੀਗਾ। ਜੇਕਰ ਨਵੀਨ ਦੇ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਨਵੀਨ ਦਾ ਪਿਛੋਕੜ ਕਪੂਰਥਲਾ ਦੇ ਨਾਲ ਜੁੜਦਾ। ਤਾਂ ਦੱਸ ਦਈਏ ਕਿ ਕਪੂਰਥਲਾ ਦੇ ਪਿੰਡ ਕੂਕਾ ਤਲਵੰਡੀ, ਜੋ ਹਾਲ ਦੇ ਵਿੱਚ ਨਡਾਲਾ ਦੇ ਵਿੱਚ ਰਹਿ ਰਿਹਾ ਸੀਗਾ ਨਵੀਨ। ਤੇ ਬਾਅਦ ਦੇ ਵਿੱਚ ਦੱਸ ਦਈਏ ਕਿ ਜਿਹੜਾ ਉਹਨਾਂ ਦਾ ਪੂਰਾ ਪਰਿਵਾਰਕ ਮੈਂਬਰ ਨੇ ਜੇ ਪੰਜਾਬ ਦੇ ਵਿੱਚ ਉਹ ਨਡਾਲਾ ਦੇ ਵਿੱਚ ਰਹਿ ਰਹੇ ਸਨ ਤੇ ਜੋ ਨਵੀਨ ਸੀ ਜੋ ਆਪਣੇ ਪਰਿਵਾਰ ਸਮੇਤ ਸ਼ਿਕਾਗੋ ਦੇ ਵਿੱਚ ਰਹਿ ਰਿਹਾ ਸੀਗਾ। ਤਾਂ ਉਹ ਕਈ ਸਟੋਰਾਂ ਦਾ ਉੱਥੇ ਮਾਲਕ ਬਣਦਾ, ਉਸ ਦੇ ਵੱਲੋਂ ਬੜੀ ਮਿਹਨਤ ਕੀਤੀ ਜਾਂਦੀ ਆ, ਪਰ ਜਦੋਂ ਦੇਰ ਰਾਤ ਉਹ ਆਪਣਾ ਸਟੋਰ ਬੰਦ ਕਰਨ ਦੇ ਲਈ ਜਾਂਦਾ ਤਾਂ ਐਨ ਮੌਕੇ ਇੱਕ ਉੱਥੋਂ ਅਮਰੀਕੀ ਮੂਲ ਦਾ ਵਿਅਕਤੀ ਆ ਜਾਂਦਾ, ਉਸ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ ਆ। ਬਹਿਸ ਇਸ ਕਦਰ ਵੱਧ ਜਾਂਦੀ ਆ ਕਿ ਉਸ ਵਿਅਕਤੀ ਦੇ ਵੱਲੋਂ ਨਵੀਨ ਸਿੰਘ ਦੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ, ਜਿਸ ਦੇ ਵਿੱਚ ਨਵੀਨ ਦੀ ਮੌਤ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਪੁਲਿਸ ਪਹੁੰਚਦੀ ਆ ਤੇ ਪੁਲਿਸ ਦੇ ਵੱਲੋਂ ਉਸ ਕਾਤਲ ਨੂੰ ਫੜ ਲਿਆ ਗਿਆ। ਤੇ ਇਸ ਸਟੋਰ ਦੇ ਬਾਹਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਇਹੀ ਨਵੀਨ ਦਾ ਸਟੋਰ ਸੀਗਾ ਜੋ ਨਵੀਨ ਸਟੋਰ ਆਪਣਾ ਚਲਾਉਂਦਾ ਸੀਗਾ। ਇਸ ਤੋਂ ਇਲਾਵਾ ਕਈ ਹੋਰ ਸਟੋਰ ਸੀਗੇ ਜੋ ਨਵੀਨ ਨੇ ਆਪਣੀ ਮਿਹਨਤ ਦੇ ਨਾਲ ਖੜੇ ਕੀਤੇ ਸੀਗੇ। ਤਾਂ ਉਸ ਦੀ ਮਿਹਨਤ ਤੁਸੀਂ ਵੇਖ ਸਕਦੇ ਹੋ ਕਿ ਅਮਰੀਕਾ ਵਰਗੀ ਧਰਤੀ ਦੇ ਵਿੱਚ ਜਾ ਕੇ ਉਸਨੇ ਆਪਣਾ ਨਾਮ ਖੱਟਿਆ। ਕਈ ਸਟੋਰ ਉਸ ਦੇ ਵੱਲੋਂ ਬਣਾਏ ਗਏ, ਉਸ ਦੇ ਵੱਲੋਂ ਇੱਕ ਇਹ ਮਾਰਟ ਵੀ ਚਲਾਇਆ ਜਾਂਦਾ ਸੀਗਾ। ਤਾਂ ਜਦੋਂ ਕੱਲ ਜੋ ਕਰੀਬ ਸਮਾਂ ਦੱਸਿਆ ਜਾ ਰਿਹਾ ਕਿ ਦੇਰ ਰਾਤ 10:30 ਵਜੇ ਜਦੋਂ ਉਹ ਸਟੋਰ ਬੰਦ ਕਰਨ ਦੇ ਲਈ ਜਾਂਦਾ ਤਾਂ ਅਜਿਹੇ ਦੇ ਵਿੱਚ ਇੱਕ ਵਿਅਕਤੀ ਉੱਥੇ ਆ ਜਾਂਦਾ ਤੇ ਉਸ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਾਂ ਹੁਣ ਜਿਸ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ ਤਾਂ ਉਹ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਪਿੱਛੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਮਾਪਿਆਂ ਦਾ ਵੀ ਬਿਆਨ ਸਾਹਮਣੇ ਆਇਆ ਤਾਂ ਉਹ ਤੁਹਾਨੂੰ ਸੁਣਾ ਦਿੰਦੇ ਆ।
ਉਹ ਸਾਡੇ ਜਵਾਈ ਸੀ, ਭਰਾ ਦਾ ਜਵਾਈ ਸੀ।
ਅੱਛਾ।
ਹਾਂਜੀ।
ਕਿੱਦਾਂ ਵਾਪਰੀ ਘਟਨਾ ਇਹ?
ਵਾਪਰੀ ਉਹ ਸਟੋਰ ਤੇ ਹੀ ਆ, ਲੀਕਰ ਸਟੋਰ ਸੀ ਤੇ ਉਹ ਸੌਦਾ ਲੈਣ ਆਇਆ ਕਿ ਦਾਰੂ ਦੂਰੂ ਲੈਣ ਆਇਆ, ਬਸ ਸਹੀ ਆ, ਮਾੜਾ ਮੋਟਾ ਆਇਆ ਉਹਨਾਂ ਨਾਲ ਵੀ ਇੱਦਾਂ ਕੋਈ ਰੇਟ ਰੂਟ ਤੋਂ ਗੱਲ ਵੀ ਨਹੀਂ। ਤੇ ਉੱਪਰ ਉਹਨਾਂ ਨੇ ਆਖਿਆ, ਭਾਈ ਜੇ ਤੈਨੂੰ ਵਾਰਾ ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਲੈ, ਸਾਡੇ ਤੇ ਰੇਟ ਫਿਕਸ ਨੇ, ਨਾਲੇ ਇਹੀ ਕਿਹੜਾ ਨਵਾਂ ਕੰਮ ਕਰਨੇ, ਪੁਰਾਣਾ ਸਟੋਰ ਸਾਡਾ ਅੱਜ ਤੇ ਨਹੀਂ ਹੈਗਾ। ਮਾੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਗੋਲੀ ਮਾਰਤੀ। ਮੁੜ ਕੇ ਮੁੰਡੇ ਨਾਲ ਗੱਲ ਚੱਲਦੀ ਸੀ ਵੀ ਫੋਨ ਤੇ।
ਮੁੰਡਾ ਕਿੱਥੇ ਸੀ?
ਮੁੰਡਾ ਨਾਲ ਦੇ ਸਟੋਰ ਤੇ ਸੀ, ਆਪਣਾ ਸਟੋਰ ਸੀ ਇਹਨਾਂ ਦੇ, ਆਪਣੇ ਸਟੋਰ ਸੀ। ਜਦੋਂ ਫੋਨ ਤੇ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਕੇ ਆਇਆ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ। ਉਹਨੂੰ ਚੱਕ ਕੇ ਦੇਖਿਆ ਤੇ ਬਸ ਉਹਦੀ ਬਾਹਾਂ ਦੇ ਵਿੱਚ ਹੀ ਦਮ ਤੋੜ ਤੇ। ਇੰਨੇ ਕਰਦੇ ਨੇ ਪੁਲਿਸ ਆ ਗਈ।
ਕਿੰਨੇ ਚਿਰ ਤੋਂ ਉੱਥੇ ਰਹਿ ਰਹੇ ਸੀ?
ਉੱਥੇ ਤਕਰੀਬਨ ਕੋਈ 32 33 34 ਸਾਲ ਹੋ ਗਏ ਸੀ, ਇੰਨੇ ਕੁ ਸਾਰੇ ਲਗਭਗ ਹੋ ਗਏ।
ਠੀਕ ਆ।
ਤੇ ਉਹਨਾਂ ਨੇ ਇੱਥੇ ਕਾਰੋਬਾਰ ਆਪਣੇ ਖੋਲ੍ਹਣਾ ਸੀ। 16 ਤਰੀਕ ਨੂੰ ਬੇਟੀ ਨੇ ਆਉਣਾ ਸੀ। ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਤੁਸੀਂ ਜਾਓ ਤੇ ਮੈਂ ਆਣ ਕੇ ਵੀ ਇੱਕ ਜ਼ਮੀਨ ਲਈ ਸੀ, ਉਹਦਾ ਬਿਆਨਾ ਬੁਨਾ ਕੀਤਾ ਸੀ ਤੇ ਇੱਥੇ ਆਪਣੇ ਕਾਰੋਬਾਰ ਖੋਲ੍ਹਣਾ ਸੀ। ਹੁਣ ਲਗਭਗ ਸਾਲ ਇੱਥੇ ਰਹਿਣਾ ਸੀ। ਚਲੋ ਮੈਨੂੰ ਕਹਿਣ ਲੱਗਾ, ਚਾਚਾ ਜੀ ਅਸੀਂ ਹੁਣ ਇੱਥੇ ਹੀ ਆਪਣਾ ਕੰਮ ਸ਼ੁਰੂ ਕਰਨਾ ਤੇ ਹੁਣ ਉੱਥੇ ਚਲੋ ਦੋ ਤਿੰਨ ਸਟੋਰ ਹੈ, ਮੁੰਡੇ ਹੈਗੇ ਨੇ, ਕੰਮ ਕਰਦੇ ਨੇ ਤੇ ਹੁਣ ਬੜਾ ਹੋ ਗਿਆ, ਇੱਥੇ ਹੀ ਆਪਾਂ ਕਾਰੋਬਾਰ ਖੋਲ੍ਹ ਕੇ ਆਪਣਾ ਇੱਥੇ ਬੰਦੇ ਬੰਦੇ ਰੱਖ ਕੇ ਕੰਮ ਕਰਾਉਣਾ।
ਤੇ ਤੁਹਾਡੀ ਗੱਲਬਾਤ ਹੋਈ ਫੋਨ ਤੇ, ਪੁਲਿਸ ਨੇ ਕੀ ਕਾਰਵਾਈ ਕੀਤੀ ਉੱਥੇ?
ਉਹ ਪੁਲਿਸ ਨੇ ਉਦੋਂ ਹੀ ਸਟੋਰ ਬੰਦ ਕਰਕੇ ਉਹਨਾਂ ਨੇ ਸੀਲ ਕਰਤਾ ਸੀ ਤੇ ਬਾਡੀ ਦਿੱਤੀ ਨਹੀਂ ਹਾਲੇ ਤੱਕ ਉਹਨਾਂ ਨੇ। ਤੇ ਹੁਣ ਸਾਡੇ ਪਰਿਵਾਰ ਗਿਆ ਇੱਥੋਂ, ਭਾਜੀ ਵੀ ਗਿਆ, ਪਰਿਵਾਰ ਵੀ ਗਿਆ। ਪਹਿਲਾਂ ਬੇਟੀ ਇਕੱਲੀ ਸੀ ਉੱਥੇ, ਫੈਮਿਲੀ ਸੀ ਨਾਲ, ਤੇ ਹੁਣ ਇਹ ਗਏ ਨੇ। ਹੁਣ ਉੱਥੇ ਰਾਤ ਪਈ, ਹੁਣ ਸਵੇਰੇ ਸਾਰੀ ਕਾਰਵਾਈ ਕਰਨਗੇ।
ਦੋਸ਼ੀ ਕਾਬੂ ਕਰ ਲਿਆ ਪੁਲਿਸ ਨੇ?
ਦੋਸ਼ੀ ਕਾਬੂ ਹੋ ਗਿਆ, ਮਿਲ ਗਿਆ ਗਾ। ਉਹ ਜਦੋਂ ਦੇਖਿਆ ਨਾ ਉਹਨਾਂ ਨੂੰ, ਉਹ ਅੱਗੇ ਵੀ ਆਉਂਦਾ ਜਾਂਦਾ ਸੀ ਉਸ ਸਟੋਰ ਤੇ।
ਅੱਛਾ ਅੱਛਾ, ਪਹਿਲਾਂ ਵੀ ਆਉਂਦਾ?
ਪਹਿਲਾਂ ਵੀ ਆਉਂਦਾ ਜਾਂਦਾ ਸੀ ਸਟੋਰ ਤੇ। ਬਸ ਗੱਲ ਮਾੜੀ ਜਿਹੀ ਗੱਲ ਤੋਂ ਬਹਿਸ ਸਹੀ ਆਇਆ, ਉਹਨੇ ਕਿਹਾ ਵੀ ਤੂੰ ਭਾਈ ਤੈਨੂੰ ਵਾਰਾ ਖਾਂਦਾ ਤੇ ਲੈ ਲੈ ਤੇ ਅਸੀਂ ਸਾਡੇ ਤੇ ਰੇਟ ਇਹੋ ਹੀ ਨੇ।
ਤੇ ਬਸ ਇੱਥੋਂ ਹੀ ਉਹਨੇ ਚੱਕ ਕੇ ਗੋਲੀ ਮਾਰਤੀ ਉਹਨੂੰ। ਹੋਰ ਵੀ ਕਸਟਮਰ ਲਾਗੇ ਹੈਗੇ ਸੀਗੇ, ਉਹਨਾਂ ਰੌਲਾ ਰੂਲਾ ਪਾਇਆ, ਉਸੇ ਵੇਲੇ ਪੁਲਿਸ ਨੂੰ ਕਾਲ ਕੀਤੀ, ਪੁਲਿਸ 2 ਮਿੰਟਾਂ 'ਚ ਪੁਲਿਸ ਆ ਗਈ। ਜਦੋਂ ਸਾਡਾ ਮੁੰਡਾ ਗਿਆ ਉੱਥੇ ਜਾਂਦਿਆਂ ਨੂੰ ਬਸ ਉਹ ਡਿੱਗਾ ਪਿਆ ਸੀ। ਪੁਲਿਸ ਨੇ ਫਿਰ ਸਭ।
ਕੋਈ ਇਸ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਤੁਹਾਡੇ ਕੋਲ?
ਹਾਲੇ ਤੱਕ ਕੋਈ ਨਹੀਂ, ਕੁਛ ਨਹੀਂ ਆਇਆ। ਉਹਨਾਂ ਨੇ ਸਾਰਾ ਕੁਝ ਪੁਲਿਸ ਨੇ ਆਪਣੇ ਕੰਟਰੋਲ 'ਚ ਕੀਤਾ। ਉਹਨਾਂ ਨੇ ਪੁੱਛ ਗਿੱਛ ਕਰਕੇ ਫਿਰ ਅਗਾਂਹ ਅਗਲੀ ਕਾਰਵਾਈ ਕਰਨੀ। ਬਾਡੀ ਬੂਡੀ ਦਿੱਤੀ ਨਹੀਂ ਹਾਲੇ ਤੱਕ। ਹੁਣ ਜਾਣਗੇ, ਸਵੇਰੇ ਦਿਨ ਚੜ੍ਹੇਗਾ, ਇਸ ਵੇਲੇ ਰਾਤ ਹੈ ਉੱਥੇ, ਸਵੇਰੇ ਦਿਨ ਚੜ੍ਹੇਗਾ। ਤੇ ਮੈਂ ਹੁਣ ਮੁੰਡੇ ਨਾਲ ਗੱਲ ਕੀਤੀ ਹੈ, ਕਹਿੰਦੇ ਵੀ ਸਵੇਰੇ ਦਿਨ ਚੜ੍ਹਦਾ ਤੇ ਫਿਰ ਅਸੀਂ ਕਰਦੇ ਹਾਂ ਕਾਰਵਾਈ, ਪੁੱਛਦੇ ਹਾਂ ਪੁਲਿਸ ਨੂੰ, ਮਿਲਦੇ ਹਾਂ। ਹਾਂਜੀ।